ਪਰਚੇ ਗਏ ਲੜਾਈ ਝਗੜੇ ਦੇ। ਇੱਧਰ ਆਓ ਨਾ, ਵੇਖ ਲਓ ਕੀ ਕਰਨੇ ਧੱਕੇ ਸ਼ਾਹੀਆਂ ਉਹ ਉੱਤੇ ਚੜ੍ਹਦੇ। ਇੱਧਰ ਵੇਖੋ, ਇੱਧਰ ਆਓ, ਆ ਜਾਓ ਇੱਧਰੋਂ ਦੀ, ਇੱਧਰ ਆਓ। ਆਹ ਵੇਖੋ ਕੀ ਬਣ ਡਿਆ। ਆਹ ਵੇ ਉੱਤੇ ਦੀ ਪੌੜੀਆਂ ਚੜ੍ਹਦੇ ਆ, ਏਦਾਂ ਚੜ੍ਹਦੇ ਨੇ। ਆਓ ਫਿਰ ਨਾ ਨਾ ਜੇ
ਮਾਈਕ ਮਾਈਕ ਦੇ ਮਾਈਕ।
ਆ ਲੈ ਗਿਆ, ਆ ਇੱਧਰ ਇੱਕ ਮਿੰਟ। ਖੜ ਖੜ, ਸਿੱਧੀ ਮਾਰਨੇ ਸੱਚ ਆਉਂਦੇ ਜਿਹੜੇ ਹੁੰਦੇ। ਇੱਕ ਮਿੰਟ, ਮੈਂ ਕੀ ਸੁਣਨੇ ਆ। ਆ ਜਾਓ, ਆ ਜਾਓ। ਹਲਾ ਅਸੀਂ ਕਰਨਾ ਨੀ ਗਾ, ਅਸੀਂ ਮਾਰਨਾ ਨੀ।
ਮਾਰੋ ਰੋੜੇ।
ਸਾਈਡ ਤੇ ਉਹ ਬੈਗ ਫੜ ਲਓ ਮੇਰਾ।
ਪੌੜੀ ਥੱਲੇ ਸੁੱਟ ਚੱਲੀ।
ਉਹ ਸਿਆਣੇ ਬਣੋ, ਕਿਉਂ ਤੇ ਪ੍ਰੈਸ ਹੈਗੀ ਆ ਨਾ?
ਉਹ ਪ੍ਰੈਸ ਆ ਗਈ, ਕੋਈ ਗੱਲ ਨਹੀਂ ਨਾ, ਕੋਈ ਟਾਈਮ ਦੋ, ਮੈਂ ਆਜੂ ਬੰਦੇ ਨਾਲ।
ਕੋਈ ਨਹੀਂ, ਆਓ ਥੱਲੇ ਆਓ।
ਇਹ ਕਿਤੇ ਕੀ ਪ੍ਰੂਫ ਤੇ ਕਰੇ ਕੱਚ ਖਾਂਦਾ ਮੈਨੂੰ, ਕਾਗਜ਼ ਵਿਖਾ ਆਪਣੀ ਮੀਡੀਆ ਨੂੰ, ਕੱਚ ਫੜ ਕੇ ਖਾਂਦਾ ਮੈਨੂੰ। ਕੀ ਆ ਤੁਹਾਡੇ ਕੋਲ? ਕੋਈ ਕਾਗਜ਼ ਹੈਗਾ? ਦਰਖਾਸਤ ਮੈਂ ਤੇ ਕੋਈ ਹੈ ਗੰਡਾਸੀ ਕੋਈ ਨਹੀਂ, ਗੰਡਾਸੀ ਤੁਰਦੇ ਨਹੀਂ ਕਰ ਲੈ, ਡਾਕਟਰ ਹੈਗੇ ਉੱਤੇ।
ਉਹਦੀ ਗੜਾਸੀ ਉਹਦੀ ਬਣਾਓ। ਉਹਦੀ ਬੜੀ ਬਣੀ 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 ਉਹਦੀ ਰੋੜੇ ਮਾਰਦੇ ਉਹਦੀ ਬਣੀ।
ਆ ਜਾਓ, ਆ ਜਾਓ, ਆ ਜਾਓ।
ਦਾਤਰ ਵੀ ਲਿਆ ਫੜ ਕੇ ਕਿੱਥੇ।
ਕੋਈ ਨਹੀਂ ਹੈਗਾ ਕੋਲ ਹੀ ਮੇਰੇ। ਆ ਜਾਓ, ਕਰਾਓ ਕਰਾਉਣਾ ਨੁਕਸਾਨ ਤੁਸੀਂ ਪੂਰਾ।
ਫੜ ਪੌੜੀ ਸਿੱਧੀ ਲੱਗ।
ਰੱਖਣ ਦੇ ਹੱਥ ਇਦਾਂ ਸੁੱਤਣਾ ਉਦਾਂ ਹੀ ਹੋਣਾ।
ਰੱਖ ਲਾ ਹੱਥ ਉੱਤੇ ਆ ਲੱਤ ਰੱਖੀ ਆ ਜਾ ਉੱਤੇ।
ਆ ਆ ਇੱਥੇ ਇੱਥੇ ਪ- ਅਰ-
ਤੇ ਨਹੀਂ ਆਇਆ ਆਇਆ ਤੂੰ ਆਇਆ ਤੂੰ ਆਇਆ ਤੇ ਆਇਆ ਫਿਰ ਆ ਉੱਤੇ ਤੂੰ।
ਭਾਜੀ ਸਾਈਡ ਲੈ ਕੇ ਤਾਂ ਕਿਸੇ ਦੀ ਗੱਲ ਨਾ ਕਰਿਓ, ਸਾਈਡ ਨਾ ਲਿਓ ਕਿਸੇ ਚੀਜ਼ ਦੀ।
ਇਹ ਬੀਬਾ ਪਛਾਣੀ ਰੋੜ ਹੋ ਰਹੀ।
ਤੇ ਉਦੋਂ ਚੜ ਕੇ ਤੇ ਉਹ ਆ ਮਰਾਉਣ ਡਿਆ ਸੱਚੋ ਡਾਂਗਾ ਮੇਰੇ ਕੋਲ। ਫਿਰ ਦੀ ਸਾਈਡ ਲੈ ਕੇ ਗੱਲ ਨਾ ਕਰਿਓ, ਇਨਸਾਫ ਦੀ ਗੱਲ ਕਰਿਓ ਪੂਰੀ। ਪੁੱਛੋ ਭਾਜੀ ਇਹਨਾਂ ਕੋਲ ਕਾਗਜ਼ ਪੁੱਛੋ ਕਿਹੜਾ ਵਾ ਕਾਗਜ਼, ਕਿਹੜਾ ਲਿਆਂਦਾ ਇਹਨਾਂ ਨੇ ਮੈਨੂੰ ਫੜਨ ਵਾਸਤੇ,
ਨਹੀਂ ਨਹੀਂ।
ਕਿਹੜਾ ਕਾਗਜ਼ ਲਿਆਂਦਾ ਵਾ?
ਡੇਡੀਆਂ ਤੇ ਲਾ ਡੇਡੀਆਂ।
ਆਓ ਆਓ
ਚੱਲ ਹਿੰਦਾ।
ਨਾ ਇਹਨਾਂ ਲਿਆ ਦੇ।
ਗੜਾਸੀ ਸੁੱਟਦਾ ਆ ਜਾ।
ਐਵੇਂ ਫੋਟੋ ਬੜੀ ਪੱਕੀ ਬਣਾਈ ਆ।
ਆ ਮੇਰਾ ਵਾਸਤੇ ਆ ਹਾਂ, ਦੱਸੀ ਜਾਈਂ ਜੋ ਮੈਂ ਤੈਨੂੰ ਪੁੱਛੂੰਗਾ ਜਾਂਦਾ।
ਤੇ ਨਾਲੇ ਪੈਸੇ ਮੰਗਦਾ ਮੇਰੇ ਕੋਲ ਵੀਹ ਹਜ਼ਾਰ ਰੁਪਈਆ ਕੱਟੋ, ਮੈਨੂੰ ਵੀਹ ਹਜ਼ਾਰ ਰੁਪਈਆ ਦੇ।
ਦਾਤਰ ਵੀ ਲਿਆ ਫੜ ਕੇ।
ਕੋਈ ਨਹੀਂ ਹੈਗਾ, ਕੋਈ ਨਹੀਂ। ਆ ਜਾਓ, ਆਹ ਕਰਾਉਣਾ ਨੁਕਸਾਨ ਪੂਰਾ। ਹੱਦ ਹੋ ਗਈ ਆ।
ਸਰੀਰ ਦੇ ਥੱਲੇ ਆ ਜਾ।
ਐਵੇਂ ਫੋਟੋ ਬੜੀ ਪੱਕੀ ਬਣਾਈ ਆ ਕੁੜੀ ਤੋਂ ਦੀ ਜ਼ਮਾਨੇ ਦੀ।
ਆ ਮੇਰਾ ਵਾਸਤੇ ਆ
ਥੱਲੇ ਆ ਜਾ, ਤੇਰੇ ਤੇ ਕੋਈ ਪੱਤਾ ਨਹੀਂ ਪੈਂਦਾ, ਆ ਜਾ।
ਮੈਂ ਪਰਚਾ ਬੇਟੇ ਹੋਊ ਨਾ ਕਰਾ ਲੂੰ, ਅੱਗੇ ਪਰਚੇ ਘੱਟ ਵਾ, ਸਵਾਦ ਉਹਦੇ ਕਰਾਵਾਂ।
ਕਿੰਨੇ ਪਰਚੇ ਅੱਗੇ?
ਪਰਚੇ ਅੱਗੇ ਪੰਜ ਚਾਰ ਅੱਗੇ ਆ ਜਾਂਦਾ। ਮੈਂ ਹੁਣ ਮਾਰ- ਮਾਰ- ਮਾਰੂੰਗਾ ਇਹਨਾਂ ਨੂੰ ਜਾਂ ਮਰੂੰਗਾ ਆਪਣੇ ਆਪ। ਥੱਲੇ ਚੱਲਣਾ ਤੈਨੂੰ ਮੈਂ ਦੱਸਦਾ ਹੀ।
ਆ ਜਾ, ਆ ਜਾ।
ਐਵੇਂ ਗਾਂਹ ਤਾਂ ਚੜਦਾ ਫਿਰਕੀਆਂ ਦੀਆਂ ਨਦੀਆਂ ਨੂੰ ਫੜਨ ਨੂੰ।
ਓਏ ਆ ਜਾ, ਆ ਜਾ।
ਹਾਂ।
ਤੇ ਮੈਂ ਚੱਲ ਜੂਗਾ। ਦੱਸੋ ਕਾਗਜ਼ ਕਿਹੜਾ?
ਕਾਗਜ਼ ਦੱਸਾਂਗੇ।
ਓਏ ਦੱਸੋ ਮੈਨੂੰ ਕਾਗਜ਼ ਕਿਹੜਾ, ਕਾਹਦੀ ਚ ਫੜਨ ਆਇਆ ਮੈਨੂੰ?
ਤੈਨੂੰ ਤੇ ਮੁਕੱਦਮਾ ਦਰਜ ਹੈ, ਮੁਕੱਦਮੇ 'ਚ ਲੈ ਲੈਣੇ ਤੈਨੂੰ।
ਜਾਂ ਮੇਰੇ ਕੋਲ ਕੋਈ ਚੀਜ਼ ਫੜੀ ਆ, ਫੇਰ ਮੈਂ ਉਸੇ ਤੁਰ ਪੈਣਾ। ਮੇਰੇ ਕੋਲ ਕੋਈ ਚੀਜ਼ ਫੜੀ ਆ?
ਤੇਰੇ ਤੇ ਮੁਕੱਦਮਾ ਦਰਜ ਹੈ। ਥੱਲੇ ਆ,
ਹੈਂ? ਫੇਰ ਕਹਿੰਦਾ ਝਗੜਾ ਕੀਤਾ ਮੈਂ।
ਥੱਲੇ ਆ ਜਾ,
ਕਾਹਦੇ ਵਾਸਤੇ ਆਇਆ ਜੀ ਪੁਲਿਸ? ਕਾਹਦੇ ਵਾਸਤੇ ਮੈਨੂੰ ਫੜਨ ਆਈ? ਇਹ ਗੱਲ ਦਾ ਜਵਾਬ ਦੇ ਦਿਓ ਮੈਨੂੰ।
ਥੱਲੇ ਆ, ਦੱਸਦੇ ਆ ਤੈਨੂੰ, ਸਾਬਤ ਕਰਾਂਗੇ ਕੋ।
ਇਹ ਜਵਾਬ ਦੇ ਦਿਓ, ਮੈਂ ਥੱਲੇ ਆ ਜਾ। ਦੋ ਜਵਾਬ ਹੈਂ?
ਹੁਣ ਉਹ ਭਰਾ ਆਏ ਆ ਪੱਤਰਕਾਰ, ਇਹਨਾਂ ਦੇ ਸਾਹਮਣੇ ਸਾਬਤ ਕਰ।
ਇਦਾਂ ਨਹੀਂ ਮੈਂ ਆਉਣਾ। ਜੇ ਧੱਕੇਸ਼ਾਹੀ ਕਰੋਗੇ ਤਾਂ ਮੈਂ ਵੀ ਕਰੂੰਗਾ, ਫੇਰ ਹੋਣੀ ਹੋਣੀ ਹੈ, ਫੇਰ ਕੋਈ ਡਰ ਨਹੀਂ। ਤੇ ਜੇ ਪ੍ਰਧਾਨ ਵਾ ਖਲੋਤਾ।
ਇਹ ਦੇਖੋ ਜੀ, ਇਹ ਨਾ ਇੱਕ ਸਮਗਲਰ ਹੈਗਾ ਬਾਊ ਮੁਰਾਦਪੁਰ ਦਾ, ਇਹ ਕ੍ਰਿਮੀਨਲ ਹੈਗਾ ਜੀ, ਦਸ ਪਰਚੇ ਤਾਂ ਆਲਰੇਡੀ ਦਰਜ ਹੈਗੇ ਜੀ। ਉਹ ਸਾਨੂੰ ਵੇਖ ਕੇ ਪਹਿਲਾਂ ਚੜ੍ਹ ਗਿਆ ਕੋਠੇ ਦੇ ਉੱਪਰ। ਇਹਨੇ ਆਪਣੇ ਕਿਰਪਾਨ ਫੜੀ ਆ, ਡਾਂਗ ਫੜੀ ਹੋਈ ਆ, ਰੋੜੇ ਚਲਾ ਰਹੇ ਨੇ ਉੱਪਰੋਂ।
ਸਰ, ਤੁਸੀਂ ਇਹਨਾਂ ਦੇ ਕੋਈ ਪਿੰਡ ਦੇ ਪੰਚਾਇਤ ਮੋਤਬਰ, ਸਰਪੰਚ ਸਰਪੰਚ ਕੇ?
ਇਹਦੇ ਪਿੱਛੇ ਕੋਈ ਵੀ ਸਪੋਰਟ ਨਹੀਂ ਕਰਦਾ ਇਹਦੀ।
ਅੱਛਾ ਜੀ।
ਇਹ ਬੰਦੇ ਮਤਲਬ ਨਾ ਨਸ਼ੇ ਵਾਲੇ ਹੈਗੇ ਨੇ ਤੇ ਜਿਵੇਂ ਲੋਕਾਂ 'ਚ ਪ੍ਰਭਾਵ ਪਿਆ ਤੇ ਸਪੋਰਟ ਮਗਰ ਕੋਈ ਨਹੀਂ ਕਰਦਾ ਪਿਆ ਹੈਗਾ।
ਨਸ਼ਾ ਵੇਚਦਾ ਹੀ ਹੈਗਾ, ਆਪ ਵੀ ਕਰਦਾ ਹੈ?
ਨਸ਼ਾ ਵੇਚਦਾ ਆ।
ਠੀਕ।
ਸਰ, ਅੱਜ ਕਹਿ ਰਹੇ ਕੁਝ ਵੀ ਮੇਰੇ ਕੋਲ ਹੈ ਨਹੀਂ, ਕੁਝ ਵੀ ਬਰਾਮਦ ਨਹੀਂ ਹੋਇਆ ਅੱਜ।
ਹਾਂਜੀ।
ਅੱਜ ਉਹ ਲੋਕ ਕਹਿ ਰਹੇ ਮੇਰੇ ਕੋਲ ਕੁਝ ਵੀ ਬਰਾਮਦ ਨਹੀਂ ਹੋਇਆ, ਕੁਝ ਨਹੀਂ ਹੈਗਾ ਮੇਰੇ ਕੋਲ।
ਅਜੇ ਫੜਿਆ ਨਹੀਂ ਨਾ ਗਿਆ ਫਿਰ। ਜੇ ਉੱਪਰ ਚੜ੍ਹਿਆ, ਥੱਲੇ ਆਊ, ਦੱਸੂਗਾ ਨਾ ਕਿੱਥੇ ਹੈਗਾ ਸਮਾਨ ਇਹਦਾ।